ਮੇਰਾ ਨਾਮ ਹੈ ਅੰਮ੍ਰਿਤਪਾਲ ਸਿੰਘ। ਮੈਂ 12th ਪਾਸ ਸਟੂਡੈਂਟ ਹਾਂ ਅਤੇ ਮੈਂ ਐਥਲੈਟਿਕਸ ਦੇ ਵਿੱਚ ਨੈਸ਼ਨਲ ਲੈਵਲ ਤੱਕ ਖੇਡ ਚੁੱਕਿਆ ਹਾਂ ਅਤੇ ਗੇਮਸ ਦੇ ਵਿੱਚ ਮੇਰੀ ਐਥਲੈਟਿਕਸ ਹਨ 100 metre sprint and 200 metre sprint. ਮੇਰਾ ਸਾਰਿਆਂ ਨੂੰ ਇਹੋ ਮੈਸੇਜ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ ਅਤੇ ਗੇਮਸ ਦੇ ਨਾਲ ਵੱਧ ਤੋਂ ਵੱਧ ਜੁੜਨ ਅਤੇ ਗੇਮਸ ਦੇ ਨਾਲ ਹੀ ਸਾਨੂੰ ਸਫਲਤਾ ਮਿਲੇਗੀ।
ਲੋਕਾਂ ਦਾ ਬੜਾ ਸਹਿਯੋਗ ਹੈ, ਪਰ ਲੋਕ ਸਾਰੇ ਬਹੁਤ ਖੁਸ਼ ਆ ਵੀ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਵੀ ਅਸੀਂ ਸਰਕਾਰ ਦੇ ਨਾਲ ਆ। ਇਹਦੇ ਵਿੱਚ ਸਾਡੇ SHO corridor Lakhbir Singh ji, ਉਹਨਾਂ ਦਾ ਬਹੁਤ ਸਹਿਯੋਗ ਹੈ, ਜਿਹੜੇ ਉਹਨਾਂ ਨੂੰ ਪਿੰਡ 12 13 ਜਿਹੜੇ ਥਾਣਾ ਪੈਂਦਾ ਵਾ, ਇਹਨਾਂ ਬਹੁਤ ਸਖਤਾਈ ਕੀਤੀ ਆ। ਜਿਹੜੇ ਤਾਂ ਮਾੜਾ ਮੋਟਾ ਕਰਨ ਡੇ ਸੀ, ਉਹ ਵੀ ਆਪਣਾ ਬਿਸਤਰਾ ਗੋਲ ਕਰ ਚੁੱਕੇ।
ਸਰਪੰਚ ਸ਼ਾਹਪੁਰ ਗੁਰਾਇਆ। ਔਰ ਜੋ ਮੁਹਿੰਮ ਸਰਕਾਰ ਨੇ ਚਲਾਈ YudhNashianVirudh, ਉਸ ਦਾ ਅਸਰ ਜਿਹੜਾ ਵਾ ਉਹ ਮੇਰੇ ਖਿਆਲ ਆ ਵੀ ਸਾਰੇ ਪੰਜਾਬ ਦੇ ਵਿੱਚ ਨਜ਼ਰ ਆਉਣ ਡਿਆ ਵਾ ਤੇ ਇਹਦਾ ਅਸਰ ਸਾਡੇ ਪਿੰਡ ਦੇ ਵਿੱਚ ਵੀ ਨਜ਼ਰ ਆਇਆ ਵਾ। ਤੇ ਨੌਜਵਾਨੀ ਜਿਹੜੀ ਸਾਡੀ ਆ ਸਾਹਮਣੇ ਨਜ਼ਰ ਆਉਣ ਡਈ ਆ ਤੇ ਗਰਾਊਂਡ ਦਾ ਰੁੱਖ ਕੀਤਾ ਵਾ ਇਹਨਾਂ ਨੇ ਤੇ ਗਰਾਊਂਡ ਦੇ ਰੁੱਖ ਕਰਕੇ ਆ ਵੇਖੋ ਨੌਜਵਾਨੀ ਜਿਹੜੀ ਆ ਸਾਡੀ ਗਰਾਊਂਡਾਂ ਕਰਕੇ ਹੀ ਬਚਣੀ ਆ।
ਮੈਂ ਪਿੰਡ ਰਣਸੀਕਾ ਮੀਰ ਦਾ ਸਰਪੰਚ ਕੈਪਟਨ ਰਣਜੀਤ ਸਿੰਘ। ਸਾਡਾ ਪਿੰਡ ਬਾਰਡਰ ਤੋਂ ਤਕਰੀਬਨ 1.5 ਕਿਲੋਮੀਟਰ ਪਿੱਛੇ ਪੈਂਦਾ। YudhNashianVirudh ਦੇ ਤਹਿਤ ਜਿਹੜੀ ਮੁਹਿੰਮ ਚੱਲੀ ਆ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਸਾਨੂੰ ਹੁੰਗਾਰਾ ਮਿਲਿਆ ਤੇ ਬਹੁਤ ਹੀ ਲੋਕ ਜਿਹੜੇ ਇਹ ਲਹਿਰ ਤੋਂ ਦੂਰ ਹੋਏ ਨਸ਼ਿਆਂ ਵਾਲੀ ਤੋਂ ਤੇ ਆਮ ਧਾਰਾ ਜੇ ਹੋਣ ਡੇ ਆ, ਨਹੀਂ ਨਸ਼ਾ ਕਰ ਰਹੇ ਹੁਣ। ਤੇ ਡਰ ਦਾ ਮਾਹੌਲ ਵੀ ਆ ਲੋਕਾਂ ਨੂੰ, ਜਿੱਦਾਂ ਪ੍ਰਾਪਰਟੀਆਂ ਅਟੈਚ ਕਰ ਰਹੇ ਆ ਲੋਕੀ ਜਿਹੜੇ ਆ, ਉਹ ਮੁੜ ਰਹੇ ਆ ਇਸ ਕੰਮ ਵੱਲੋਂ। ਤੇ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦਾ ਕੋਹੜ ਜਿਹੜਾ ਖਤਮ ਹੋ ਸਕਦਾ। SHO ਸਾਹਿਬ ਨੂੰ ਅਸੀਂ ਪਹਿਲਾਂ ਵੀ ਲਿਖਤੀ ਰੂਪ 'ਚ ਵੀ ਦਿੱਤਾ, ਨਾ ਹੀ ਕੋਈ ਫੜਿਆ ਗਿਆ ਵਾ ਤੇ ਨਾ ਹੀ ਕੋਈ ਹੈ। ਜੇ ਹੋਇਆ ਵੀ ਤੇ ਅਸੀਂ ਆਪ ਉਹਨਾਂ ਨੂੰ ਫੜਾਵਾਂਗੇ। ਦੂਜਾ ਅਸੀਂ ਪਿੰਡ ਦੇ ਵਿੱਚ ਮਤੇ ਪਾ ਕੇ ਕਲੀਅਰ ਕਰਤਾ, ਜੇ ਕੋਈ ਬੰਦਾ ਇਹੋ ਜਿਹਾ ਵੀ ਹੋਇਆ, ਫੜਿਆ ਗਿਆ ਜਾਂ ਪਾਇਆ ਗਿਆ, ਤੇ ਅਸੀਂ ਸਾਡੇ ਪਿੰਡ ਦੇ ਵਿੱਚੋਂ ਕੋਈ ਉਹਦੀ ਜ਼ਮਾਨਤ ਕਰਾਉਣ ਵਾਸਤੇ ਨਹੀਂ ਜਾਏਗਾ।
ਦੋਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਤੇ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਤੋਂ ਜਿਹੜਾ ਬਿਲਕੁਲ ਗੁਰੇਜ਼ ਆ, ਖੇਡਾਂ ਵੱਲ ਜਿਹੜਾ ਉਹਨਾਂ ਦਾ ਧਿਆਨ ਆ ਤੇ ਪਿੰਡ ਦੀਆਂ ਪੰਚਾਇਤਾਂ ਨੇ ਇਕਜੁੱਟ ਹੋ ਕੇ ਪਾਰਟੀ ਬਾਜੀ ਤੋਂ ਉੱਠ ਕੇ ਜਿਹੜਾ ਵਾ ਸਾਨੂੰ 100% ਹੁੰਗਾਰਾ ਦਿੱਤਾ ਵਾ। ਇਸ ਨਸ਼ੇ ਦੀ ਜਿਹੜੀ ਹੈਗੀ ਆ, ਨਸ਼ੇ ਦਾ ਕੋਹੜ ਆ, ਇਹਨੂੰ ਅਸੀਂ ਫੈਲਣ ਨਹੀਂ ਦਿਆਂਗੇ।